ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ ਸਥਾਨ ਤਨਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿੱਥੇ ਜਗ ਦੇ ਵਿੱਚ ਚਾਂਦਨੀ ਚੌਕ ਦਾ ਦਿੱਲੀ ਦੇ ਵਿੱਚ ਉਹ ਸਥਾਨ ਜਿੱਥੇ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਤੇ ਨਾਲ ਹੀ ਤੇ ਉਹਨਾਂ ਦੇ ਨਾਲ ਭਾਈ ਦਿਆਲਾ ਜੀ ਭਾਈ ਸਤੀਦਾਸ ਭਾਈ ਮਤੀਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਅੱਛਾ ਪਾੜੋ ਉਸ ਸਥਾਨ ਤੇ ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ ਹਾਂ ਅਨਮੋਲਜੀਤ ਸਿੰਘ ਅਤੇ ਅਸੀਂ ਸਾਰੇ ਜਾਣੇ ਇਸ ਸਥਾਨ ਨੂੰ ਦਰਸ਼ਨ ਮੇਲੇ ਕਰਨਾ ਹੈ ਆ ਕੁਝ ਸਭ ਜਾਣਦੇ ਹੋ ਕਿ ਸਿੱਖ ਇਤਿਹਾਸ ਵਿੱਚ ਜਦੋਂ ਔਰੰਗਜ਼ੇਬ ਦਾ ਇਸ ਇਲਾਕੇ ਵਿੱਚ ਦਿੱਲੀ ਦੇ ਉੱਪਰ ਰਾਜ ਸੀ ਤਾਂ ਉਸ ਸਮੇਂ ਦੇ ਬਤਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਆ ਤੇ ਉਸ ਸ਼ਹਾਦਤ ਤੋਂ ਪਹਿਲਾਂ ਜਿਹੜੇ ਸੀ ਗੁਰੂ ਸਾਹਿਬ ਜੀ ਨਾਲ ਆਏ ਹੋਏ ਪਿਆਰੇ ਸਿੰਘ ਜਿਹੜੇ ਸਨ ਜਿੰਨਾਂ ਚ ਭਾਈ ਸਤੀਦਾਸ ਭਾਈ ਦਿਆਲਾ ਜੀ ਅਤੇ ਭਾਈ ਮਤੀਦਾਸ ਜੀ ਸਨ ਉਹਨਾਂ ਦੀ ਇੱਥੇ ਸ਼ਹਾਦਤ ਹੁੰਦੀ ਆ ਆਓ ਆਪੋਨਾਂ ਥਾਂ ਤੇ ਦਰਸ਼ਨ ਕਰਦੇ ਹਾਂ ਇਹ ਸ਼ਹਾਦਤਾਂ ਸਾਰੀਆਂ ਜਿਹੜੀਆਂ ਨੇ 1675 1675 ਦੇ ਕਰੀਬ ਜਿਹੜੇ ਸਮਾਂ ਸੀ 1675 ਦਾ ਉਸ ਸਮੇਂ ਮੁਤਾਬਕ ਇਸ ਸਥਾਨ ਤੇ ਉੱਤੇ ਜਿਹੜੀ ਇਹ ਸ਼ਹਾਦਤ ਹੋਈ ਤੇ ਇਸ ਸਥਾਨ ਤੇ ਬੜੇ ਹੀ ਸਤਕਾਰ ਦੇ ਨਾਲ ਤੇ ਅਦਬ ਦੇ ਨਾਲ ਇਸ ਸਥਾਨ ਨੂੰ ਸੰਭਾਲਿਆ ਗਿਆ ਆ ਉਹਨਾਂ ਤਿੰਨਾਂ ਸਿੰਘਾਂ ਦੀ ਮਿੱਟੀ ਜਾਤ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਆ ਸ਼ਹੀਦ ਭਾਈ ਮਤੀ ਦਾਸ ਜੀ ਸ਼ਹੀਦ ਭਾਈ ਸਤੀ ਦਾਸ ਜੀ ਤੇ ਸ਼ਹੀਦ ਭਾਈ ਧਿਆਲਾ ਜੀ ਆਪਾਂ ਅੱਜ ਉਸ ਸਥਾਨ ਦੇ ਉੱਪਰ ਦਰਸ਼ਨ ਕਰਨ ਆਏ ਹਾਂ ਉਸ ਮੁਬਾਰਕ ਸਥਾਨ ਦੇ ਉੱਪਰ ਸਜਦਾ ਕਰਨੇ ਹਾਂ ਇਸ ਮਹਾਨ ਸਥਾਨ ਨੂੰ ਜਿੱਥੇ ਸਿੰਘਾਂ ਨੇ ਏਡੀ ਵੱਡੀ ਕੁਰਬਾਨੀ ਦਿੱਤੀ ਬਹੁਤ ਵੱਡੀ ਕੁਰਬਾਨੀ ਦਿੱਤੀ ਸਿੱਖਾਂ ਨੇ ਤੇ ਇਸ ਜਿਹੜੀਆਂ ਸਥਾਨ ਹੈ ਉਸ ਸਮੇਂ ਮੁਤਾਬਕ ਤੁਹਾਨੂੰ ਸਭ ਜਾਣਦੇ ਹੋ ਕਿ ਉਦੋਂ ਜਨਸੰਖਿਆ ਬਹੁਤ ਘੱਟ ਸੀ ਬਹੁਤ ਥੋੜੀ ਜਨਸੰਖਿਆ ਸੀ 1675 ਦੇ ਵਿੱਚ ਪਰ ਜਦੋਂ ਇਸ ਸਥਾਨ ਦੇ ਉੱਪਰ ਇਹ ਸ਼ਹਾਦਤ ਹੋਈ ਤਾਂ ਇਤਿਹਾਸ ਦੇ ਪੰਨਿਆਂ ਤਾਂ ਬਹੁਤ ਕੁਝ ਕਹਿੰਦੇ ਨੇ ਲੇਕਿਨ ਅਸੀਂ ਉਹਨਾਂ ਨੂੰ ਪੰਨਿਆਂ ਨੂੰ ਅਜੇ ਛੇੜਨਾ ਨਹੀਂ ਚਾਹੁੰਦੇ ਅਜੇ ਗੱਲ ਨਹੀਂ ਕਰਨੀ ਚਾਹੁੰਦੇ ਫਿਰ ਇਸ ਸਥਾਨ ਦੀ ਖੋਜ ਇਸ ਸਥਾਨ ਦੀ ਖੋਜ ਸਰਦਾਰ ਬਗੇਲ ਸਿੰਘ ਜੀ ਜਿਨ੍ਹਾਂ ਦਾ ਇਸ ਇਲਾਕੇ 'ਚ ਰਾਜ ਹੋਇਆ ਕਰਦਾ ਸੀ ਜਿਨ੍ਹਾਂ ਨੇ ਦਿੱਲੀ ਨੂੰ 15 ਵਾਰੀ ਜਿੱਤਿਆ ਉਸ ਮਹਾਨ ਯੋਧੇ ਨੇ ਉਸ ਮਹਾਨ ਸਾਡੇ ਮਿਸਲ ਦੇ ਰਾਜੇ ਨੇ ਸਰਦਾਰ ਬਘੇਲ ਸਿੰਘ ਜੀ ਨੇ ਫਿਰ ਇਸ ਥਾਂ ਦੀ ਨਿਸ਼ਾਨਦੇਹੀ ਕੀਤੀ ਤੇ ਲਗਭਗ ਇੱਥੇ 4 ਸਾਲ ਜਿਹੜੇ ਸੀ ਸਿੰਘਾਂ ਦੀ 4000 ਬੰਦਾ ਸਿੰਘ ਰੇਤ ਤਾਂ ਇਸ ਥਾਂ ਦੀ ਨਿਸ਼ਾਨਦੇਹੀ ਕਰਕੇ ਫਿਰ ਇਹ ਨਿਸ਼ਾਨ ਨੂੰ ਖੋਜ ਕੇ ਉਹਨਾਂ ਦਾ ਮਾਣ ਸਨਮਾਨ ਬਣਾਇਆ ਤੁਹਾਨੂੰ ਸਭ ਤੁਸੀਂ ਜਾਣਦੇ ਹੋ ਕਿ ਜਦੋਂ ਸਰਦਾਰ ਬਘੇਲ ਸਿੰਘ ਜੀ ਨੇ ਇਹ ਦਿੱਲੀ ਨੂੰ ਜਿੱਥੇ ਦਸਾ ਸਿੰਘ ਰਾਮਗੜੀਆ ਜੱਸਾ ਸਿੰਘ ਆਲੂ ਵਾਲੀਆ ਜੀ ਅਤੇ ਹੋਰ ਸਿੰਘਾਂ ਅਤੇ ਹੋਰ ਸਿੰਘਾਂ ਨੇ ਭਾਈ ਮਹਾ ਸਿੰਘ ਜੀ ਉਹਨਾਂ ਨੇ ਜਦੋਂ ਦਿੱਲੀ ਨੂੰ ਫਤਿਹ ਕੀਤਾ ਤੇ ਫਤਿਹ ਕਰਨ ਤੋਂ ਬਾਅਦ ਫਿਰ ਇੱਥੇ ਸ਼ਰਤ ਰੱਖੀ ਕਿ ਸਿੱਖਾਂ ਦਾ ਜਿਹੜਾ ਵਾ ਇੱਥੋਂ ਦਿੱਲੀ ਨੂੰ ਕਰ ਜਾਂਦਾ ਰਿਹਾ ਤੇ ਕਰਦੇ ਨਾਲ ਇਹ ਜਿਹੜਾ ਇਤਿਹਾਸਕ ਸਥਾਨ ਜਿਹੜੇ ਸੀ ਖੋਜੇ ਗਏ ਸਨ ਤੇ ਤੁਸੀਂ ਸਭ ਇਹ ਵੀ ਜਾਣਦੇ ਹੋ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਸ ਸਥਾਨ ਦੀ ਖੋਜ ਜਿਹੜੀ ਸੀ ਜਿਸ ਇਨਸਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਜਿਨੇ ਵਾਰ ਕੀਤਾ ਸੀ ਉਸ ਦੀ ਪਤਨੀ ਦੇ ਦੱਸਣ ਦੇ ਮੁਤਾਬਕ ਇਸ ਸਥਾਨ ਦੀ ਖੋਜ ਜਿਹੜੀ ਹੀ ਹੋਈ ਸੀ ਤੇ ਅੱਜ ਇੱਥੇ ਦਿੱਲੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਤੇ ਸਥਾਨ ਗੁਰਦੁਆਰਾ ਸਾਹਿਬ ਉਹ ਉਸਾਰਿਆ ਹੋਇਆ ਵਾ ਤੇ ਜਿੱਥੇ ਸਿੱਖ ਆ ਕੇ ਸਜਦਾ ਕਰਦੇ ਨੇ ਅਸੀਂ ਵੀ ਅੱਜ ਨਾਸਰ ਸੂਰਬੀਰ ਜੋਧੀਆਂ ਨੂੰ ਸਜਦਾ ਕਰਦੇ ਹਾਂ ਲੇਕਿਨ ਇੱਥੇ ਇੱਕ ਗੱਲ ਬੜੀ ਹੀ ਦੁੱਖ ਭਰੀ ਲੱਗੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਮੈਂ ਇੱਥੋਂ ਦੀ ਕਮੇਟੀ ਨੂੰ ਅਪੀਲ ਕਰਾਂਗਾ ਕਿ ਉਸ ਗੱਲ ਦਾ ਖਿਆਲ ਕਰਦੇ ਹੋ ਸ਼ਬਦ ਨੂੰ ਹਟਾ ਦੇਵੇ ਕਿਉਂਕਿ ਉਹ ਸ਼ਬਦ ਇੱਕ ਐਡਾ ਵਧੀਆ ਸ਼ਬਦ ਨਹੀਂ ਲੱਗਦਾ ਤੇ ਜਿਹਦੇ ਕਰਕੇ ਮਨ ਨੂੰ ਖੇਸ ਪੁੱਜੀ ਆ ਤੇ ਮੈਂ ਸਮਝਦਾ ਕਿ ਹਰੇਕ ਇਨਸਾਨ ਨੂੰ ਜਦੋਂ ਵੀ ਉਹ ਦਿੱਲੀ ਚ ਆਉਂਦੇ ਨੇ ਇਸ ਸਥਾਨ ਦੇ ਯਰੂ ਸਜਦਾ ਕਰਨ ਕਿੰਨੀ ਕੁਰਬਾਨੀ ਹੋਏਗੀ ਤੇ ਮਨੋ ਜ ਉਹਨਾਂ ਨੂੰ ਜਿਹੜਾ ਸੀ ਆਰੇ ਦੇ ਨਾਲ چیر ਦਿੱਤਾ ਗਿਆ ਉਬਲਦੀਆਂ ਦੇਗਾਂ 'ਚ ਬਿਠਾ ਦਿੱਤਾ ਗਿਆ ਰੂਹ ਦੇ ਵਿੱਚ ਆ ਲਪੇਟ ਕੇ ਅੱਗ ਲਾ ਦਿੱਤੀ ਗਈ ਇਹ ਕੋਈ ਛੋਟੀਆਂ ਸ਼ਹਾਦਤਾਂ ਨਹੀਂ ਐ ਬਹੁਤ ਵੱਡੀਆਂ ਸ਼ਹਾਦਤਾਂ ਨੇ ਸਿੱਖ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਸ਼ਹਾਦਤਾਂ ਸਿੱਖਾਂ ਨੂੰ ਇੱਕ ਨਵੀਂ ਸ਼ਕਤੀ ਤੇ ਨਵਾਂ ਜੋਸ਼ ਜਿਹੜਾ ਵਾ ਹਮੇਸ਼ਾ ਜਿੰਦਿਆਂ ਰਹਿਣਗੀਆਂ ਦਿੱਲੀ ਦੇ ਵਿੱਚ ਬੈਠੇ ਆ ਜਿਸ ਚੀਜ਼ ਦਾ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਇਸ ਮਹਾਨ ਕੁਰਬਾਨੀ ਦਾ ਮੋਲੀ ਨਾ ਪਹੁੰਚ ਆਇਆ ਹੋਵੇ ਜਾਂ ਬਹੁਤ ਸਾਰੇ ਲੋਕ ਕਹਿ ਰਿਹਾ ਕਿ ਉਹ ਕਹਿੰਦੇ ਜੀ ਹੋਣਗੇ ਸਾਡੇ ਲਈ ਆ ਕੀਤਾ ਲੇਕਿਨ ਕਦੀ ਉਹਨਾਂ ਨੇ ਜਿਤਾਇਆ ਹੀ ਨਾ ਹੋਵੇ ਇਸ ਗੱਲ ਦਾ ਬਹੁਤ ਦੁੱਖਵਾ ਸਾਡੇ ਸਿੱਖ ਕੌਮ ਨੂੰ ਵੀ ਕਿ ਇੰਜ ਨਹੀਂ ਸੀ ਕਰਨਾ ਚਾਹੀਦਾ ਕਿ ਜਿਸ ਕੌਮ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ ਹੋਵੇ ਤੇ ਉਸ ਕੌਮ ਦੇ ਨਾਲ 84 ਦੇ ਵਿੱਚ ਜੋ ਹੋਇਆ ਜਾਂ ਜੋ ਕੀਤਾ ਗਿਆ ਹੋਵੇ ਉਹਦਾ ਦੁੱਖ ਤਾਂ ਫਿਰ ਆਉਂਦਾ ਹੀ ਹੈ ਨਾ ਉਹ ਜਿਹੜਾ ਕੰਮ ਕੀਤਾ ਗਿਆ ਸੀ ਉਹਦਾ ਵੀ ਅਸੀਂ ਨਿੰਦਿਆ ਕਰਦੇ ਆ ਕਿ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਸੀ ਕਿ ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਨੇ ਕਿ ਅਸੀਂ 84 ਦੇ ਵਿੱਚ ਸਿੱਖਾਂ ਦੇ ਨਾਲ ਕੀ ਕਰ ਦਿੱਤਾ ਕੀ ਨੁਕਸਾਨ ਕਰ ਦਿੱਤਾ ਅੱਜ ਇਸ ਥਾਂ ਦੇ ਉੱਪਰ ਪੰਜਾਬੀ ਮਾਂ ਬੋਲੀ ਦਾ ਮਾਣ ਤੇ ਸਤਿਕਾਰ ਦੇ ਨਾਲ ਲਿਖਿਆ ਗਿਆ ਹੈ ਜੋ ਇੱਕ ਬਹੁਤ ਵੱਡੀ ਗੱਲ ਹੈ ਆਓ ਮੈਂ ਤੁਹਾਨੂੰ ਉਹ ਚੀਜ਼ ਵਿਖਾਵਾਂ ਅਸੀਂ ਆਪਣੇ ਪਰਿਵਾਰ ਦੇ ਨਾਲ ਉਹ ਦਰਸ਼ਨ ਕਰਨ ਆਏ ਹਾਂ ਕਿ ਮੈਂ ਉਸ ਚੀਜ਼ ਦੀ ਰੱਦ ਵੀ ਕਰਦਾ ਕਿ ਤੁਸੀਂ ਜ਼ਰੂਰ ਖਿਆਲ ਰੱਖਣਾ ਕਿ ਉਸ ਸਹੀ ਨੂੰ ਸ਼ਬਦ ਨੂੰ ਹਟਾ ਦਿੱਤਾ ਜਾਵੇ ਆਓ ਆਪਾਂ 1 ਮਿੰਟ ਦੇਖਦੇ ਹਾਂ ਤੁਸੀਂ ਉਹ ਸ਼ਬਦ ਇੱਥੇ ਦੇਖ ਸਕਦੇ ਹੋ ਤੁਸੀਂ ਪੜ੍ਹ ਸਕਦੇ ਹੋ ਕਿ ਇੱਥੇ ਲਿਖਿਆ ਜੇਲਮ ਨਿਵਾਸੀ ਸ਼ਿਬਰ ਬ੍ਰਾਹਮਣ ਸੰਨ ਆ ਭਾਈ ਤੁਸੀਂ ਮਤੀ ਦਾਸ ਜੀ ਦੇ ਬਾਰੇ ਇਹ ਜਿਹੜੇ ਸ਼ਬਦਾਂ ਨੂੰ ਇੱਥੇ ਲਿਖਿਆ ਗਿਆ ਇਹ ਸ਼ਬਦ ਇੱਥੋਂ ਹਟਾ ਦੇਣਾ ਚਾਹੀਦਾ ਸਿੱਖ ਦੀ ਜਾਤ ਸਿੱਖ ਵਾ ਨਾ ਉਹ ਬ੍ਰਾਹਮਣਿਆ ਨਾ ਉਹ ਹਿੰਦੂਆ ਨਾ ਉਹ ਮੁਸਲਮਾਨ ਆ ਉਹ ਸਿੱਖ ਆ ਜੋ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਵਿੱਚ ਬੋਲਦਾ ਹੈ ਗੁਰਦਰਾ ਸਾਹਿਬ ਦੇ ਸਾਹਮਣੇ ਹੋਰਡਿੰਗ ਬੋਰਡ ਲੱਗਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਦੱਸਿੱਤਾ ਆਫ ਕਰਦਾ ਹਾਂ ਕਿ ਤੁਸੀਂ ਇਸ ਚੀਜ਼ ਦਾ ਜਰੂਰ ਖਿਆਲ ਰੱਖੋਗੇ ਜਿਹੜੇ ਵੀ ਸਿੰਘ ਹੁੰਦੇ ਨੇ ਇਸ ਥਾਂ ਦੇ ਉੱਪਰ ਜੁਹੁੰਦੇ ਵਸਦੇ ਰੋ ਰੱਬ ਸੋਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ